ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਕਰਦੇ ਹਾਂ ਜੀ ਅੱਜ ਦੀ ਵੀਡੀਓ ਸ਼ੁਰੂ। ਵੀਡੀਓ ਤੇ ਜਿਹੜੇ ਵੀ ਨਵੇਂ ਵੀਵਰਸ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਇਹ ਹੈ ਜੀ ਗੁਰੂ ਘਰ ਗੁਰਦੁਆਰਾ ਅੜੀਸਰ ਸਾਹਿਬ। ਤੇ ਆਪਾਂ ਗਏ ਸੀ ਮੱਥਾ ਟੇਕ, ਦਵਾਈ ਲੈਣ। ਇਸ ਤੋਂ ਬਾਅਦ ਫਿਰ ਆਪਾਂ ਸੋਚਿਆ ਵੀ ਚੱਲ ਆਪਾਂ ਗੁਰੂ ਘਰ ਮੱਥਾ ਟੇਕ ਲੈਂਦੇ ਹਾਂ। ਇਹ ਹੈ ਜੀ ਉਹੀ ਧਰਮ ਧਰਤੀ ਗੁਰਦੁਆਰਾ ਅੜੀਸਰ ਸਾਹਿਬ, ਕਿ ਜਿੱਥੇ ਸਾਰੇ ਅੜੇ ਹੋਏ ਕੰਮ ਹੈ ਨਾ ਪੂਰੇ ਹੁੰਦੇ ਨੇ। ਜੇ ਵੀ ਕਿਸੇ ਦਾ ਕੰਮ ਅੜਿਆ ਗਾ ਹੈ ਨਾ, ਉਹ ਇਸ ਗੁਰੂ ਘਰ 'ਚ ਮੱਥਾ ਟੇਕਣ ਨਾਲ, ਪੰਜ ਅਰਦਾਸਾਂ ਕਰਨ ਨਾਲ ਜਿਹੜੇ ਕੰਮ ਨੇ ਉਹ ਫਤਿਹ ਹੋ ਜਾਂਦੇ ਨੇ। ਤੇ ਸੰਗਤ ਬਹੁਤ ਜ਼ਿਆਦਾ ਸ਼ਰਧਾ ਰੱਖਦੇ ਨੇ, ਬਹੁਤ ਜ਼ਿਆਦਾ ਭੀੜ ਹੁੰਦੀ ਹੈ ਜੀ। ਜਿਸ ਟਾਈਮ ਅਸੀਂ ਗਏ ਉਸ ਟਾਈਮ ਥੋੜ੍ਹਾ ਜਿਹਾ ਟਾਈਮ ਜਿਹੜਾ 2-2:30 ਵਜੇ ਦਾ ਸੀ, ਤੇ ਉਸ ਟਾਈਮ ਥੋੜ੍ਹੀ ਜਿਹੀ ਭੀੜ ਇੰਨੀ ਜ਼ਿਆਦਾ ਨਹੀਂ ਸੀ। ਸਵੇਰੇ ਜਾਂ ਐਤਵਾਰ ਨੂੰ, ਬੁੱਧਵਾਰ ਨੂੰ ਜੀ, ਉਦੋਂ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਇਸ ਗੁਰੂ ਘਰ 'ਚ। ਬਹੁਤ ਸੰਗਤਾਂ ਸ਼ਰਧਾ ਦੇ ਨਾਲ ਮੱਥਾ ਟੇਕਦੀਆਂ ਨੇ। ਤੇ ਕਰੋ ਦਰਸ਼ਨ ਜੀ ਤੁਸੀਂ। ਅਸੀਂ ਥੋੜ੍ਹੀਆਂ ਥੋੜ੍ਹੀਆਂ ਕਲਿੱਪਾਂ ਜਿਹੀਆਂ ਲੈ ਲਈਆਂ ਸੀ ਵਿੱਚੋਂ, ਵੀ ਚੱਲ ਆਪਾਂ ਤੁਹਾਨੂੰ ਵੀ ਦਰਸ਼ਨ ਕਰਵਾ ਦਾਂਗੇ। ਜਿਹੜਾ ਟਾਈਮ ਹੋ ਗਿਆ ਜੀ, ਹੁਣ ਵੱਜ ਗਏ 4 ਤੇ ਹੁਣ ਹੋ ਗਿਆ ਵੇਲਾ ਆਪਣੀਆਂ ਮੱਝਾਂ ਸਾਂਭਣ ਦਾ। ਤੇ ਉੱਥੋਂ ਆਪਾਂ ਆ ਗਏ ਸੀ 1-1:30 ਵਜੇ। 1-1:30 ਵਜੇ ਆ ਕੇ ਇਸ ਤੋਂ ਬਾਅਦ ਜੀ ਫਿਰ ਰੈਸਟ ਕਰਨ ਲੱਗ ਗਏ ਘੰਟਾ। ਤੇ ਬਸ ਮੈਂ ਦਵਾਈ ਲਿਆਈ, ਨਾਲੇ ਉੱਧਰੋਂ ਆਪਾਂ ਆਉਂਦੇ ਹੋਏ ਗੁਰੂ ਘਰ ਮੱਥਾ ਟੇਕਤਾ ਬਾਬਾ ਅੜੀਸਰ। ਤੇ ਚਲੋ ਸੋਚਿਆ ਵੀ ਆਪਾਂ ਆਏ ਹਾਂ, ਲੰਘਦੇ ਆ ਨਾ, ਫਿਰ ਮੱਥਾ ਟੇਕ ਹੀ ਚੱਲਦੇ ਆਂਗੇ। ਤੇ ਮੈਂ ਪਹਿਲਾਂ ਲਿਆਈ ਸੀ ਦਵਾਈ ਜੀ, ਇਸ ਤੋਂ ਬਾਅਦ ਫੇਰ ਲੈ ਕੇ ਆਈ ਹਾਂ, ਕਿਉਂਕਿ ਜੀ ਮੈਂ ਤਬੀਅਤ ਜੀ ਸਹੀ ਨਹੀਂ ਰਹਿੰਦੀ ਸੀ ਹੁਣ ਦੋ ਤਿੰਨ ਦਿਨਾਂ ਤੋਂ। ਮੈਂ ਸੋਚਿਆ ਮੈਂ ਕਿਤੇ ਪ੍ਰੋਬਲਮ ਜ਼ਿਆਦਾ ਵੱਧ ਨਾ ਜਾਵੇ, ਵੀ ਚੱਲ ਆਪਾਂ ਦਵਾਈ ਲੈ ਲੈਂਦੇ ਆਂਗੇ, ਠੀਕ ਹੋ ਰਹਾ ਰਹੂਗਾ ਨਾ ਜੇ ਇਸ ਤੋਂ ਬਾਅਦ ਆਪਾਂ ਫਿਰ ਜ਼ਿਆਦਾ ਪੈਸੇ ਲੱਗਦੇ ਨੇ। ਤੇ ਹੁਣ ਆਪਣੀਆਂ ਮੱਝਾਂ ਤੁੜਾਈ ਜਾਂਦੇ ਨੇ, ਆਪਾਂ 4 ਵਜੇ ਬੰਨ੍ਹਦੇ ਹੁੰਦੇ ਆਂਗੇ। ਤੇ ਇੱਧਰ ਆਪਣੇ ਧੁੱਪ ਹੁੰਦੀ ਆ ਖੁਰਲੀਆਂ 'ਚ ਇਸ ਟਾਈਮ। ਤੇ ਬਾਅਦ ਆਪਾਂ ਛੰਨੀ ਲਾ ਕੇ ਬੰਨ੍ਹਦੇ ਆਂਗੇ। ਚਲੋ ਆਪਾਂ ਪਹਿਲਾਂ ਸਰਦਾਰ ਸਾਹਿਬ ਜੀ ਨੂੰ ਤੂੜੀ ਲਿਆਈਏ। ਉੱਧਰ ਆਪਣੇ ਨਾ ਬਾਹਰੇ ਲਿਹਾ ਲਈ ਸੀ ਇੱਕ ਟਰਾਲੀ ਤੂੜੀ ਦੀ। ਤੇ ਆਪਾਂ ਪਾਤੀਆਂ ਜੀ ਆਪਣੇ ਅੰਦਰ ਛੇ ਟਰਾਲੀਆਂ ਇੱਕ ਪਾਤੀਆਂ, ਤਿੰਨ ਇੱਕ, ਤਿੰਨ ਇੱਕ ਪਾਤੀਆਂ, ਅੱਠ ਟਰਾਲੀਆਂ ਆਪਾਂ ਅੰਦਰ ਪਾਤੀਆਂ, ਨੌਵੀਂ ਆਪਾਂ ਬਾਹਰ ਲਹਾ ਲਈ ਸੀ। ਤੇ ਹੁਣ ਆਪਾਂ ਉਹ ਪੰਡ ਨਾਲ ਲਿਆਉਣੇ ਹੁੰਦੇ ਆ, ਸੰਨੀ ਪਾ ਲੈਂਦੇ ਆਂਗੇ। ਤੇ ਬਾਕੀ ਜੀ ਗਰਮੀ ਬਹੁਤ ਪੈਣ ਲੱਗ ਗਈ, ਧੁੱਪ ਜੀ, ਹੁਣ ਤਾਂ ਮੌਸਮ ਬਹੁਤ ਹੋ ਗਿਆ, ਤਾਂ ਲੂ ਬਹੁਤ, ਗਰਮ ਗਰਮ ਹਵਾ ਚੱਲਦੀ ਹੈਗੀ। ਪਾ ਲਈ ਤੂੜੀ? ਮੈਂ ਤੁਹਾਨੂੰ ਦਿਖਾਈਏ, ਬੇਲਾਂ ਬੂਲਾਂ ਦਾ ਬੁਰਾ ਹਾਲ ਹੋਇਆ ਪਿਆ ਗਾ। ਦੇਖੋ ਜੀ, ਦਿਨ ਦੀ ਧੁੱਪ ਨੇ ਜਮਾਂ ਕੁਮਲਾ ਜਾਂਦੇ ਨੇ ਹੱਥ ਨੇ। ਆਹ ਬੇਲਾਂ ਆਪਣੇ ਕੱਦੂਆਂ ਦੀਆਂ ਬੇਲਾਂ ਹੋਣ ਲੱਗੀਆਂ ਨੇ ਹਜੇ। ਕੋਈ ਕੋਈ ਚੱਪਣ ਕੱਦੂ ਜਿਹਾ ਉਤਰਿਆ ਆਉਂਦਾ ਗਾ।
ਤੇ ਉਹ ਆਪਾਂ ਇੱਕ ਟਰਾਲੀ ਤੂੜੀ ਦੀ ਆਪਾਂ ਬਾਹਰ ਲਹਾ ਲਈ ਸੀ। ਆਹ ਆਪਾਂ ਇੱਕ ਟਰਾਲੀ ਬਾਹਰ ਲਹਾ ਲਈ ਸੀ ਜੀ ਤੂੜੀ ਦੀ। ਤੇ ਫਿਰ ਆਪਣੇ ਅੰਦਰ ਤਾਂ ਸਾਰਾ ਬਰਾਂਡਾ ਭਰਤਾ, ਆਪਾਂ ਦਿਖਾਉਣੇ ਤੁਹਾਨੂੰ। ਤੇ ਉਹ ਤਾਂ ਸਾਰਾ ਆਪਾਂ ਫੁੱਲ ਕਰਤੀ ਸਵਾਤ। ਤੇ ਇਹ ਆਪਾਂ ਬਾਹਰੇ ਰੱਖ ਲਈ। ਹੁਣ ਆਪਾਂ ਸੰਨੀ ਮੱਝਾਂ ਨੂੰ ਲਾਉਣੇ ਆ, ਇਹਦੀ ਇੱਕ ਇੱਕ ਪੰਡ ਲੈ ਜਾ ਕਰਾਂਗੇ ਬਸ ਡੇਲੀ। ਚਲੋ ਜੀ, ਪੰਡ ਚਕਾ ਦਾਂ, ਇਸ ਤੋਂ ਬਾਅਦ ਫਿਰ ਆਪਾਂ ਗੱਲ ਕਰਾਂਗੇ। ਸਾਰੀਆਂ ਤੂੜੀਆਂ ਬਣ ਗਈਆਂ ਤਕਰੀਬਨ ਆਪਣੇ ਕੋਲ ਤਾਂ। ਅਸੀਂ ਉਹਦੇ ਗੁਰੂ ਘਰ ਰੌਲੀ ਸਾਹਿਬ ਗਏ ਸੀ ਜੀ, ਉੱਧਰ ਸਾਰੀ ਤੂੜੀ ਪਈ ਆ ਹਜੇ ਬਣਨ ਵਾਲੀ। ਆਪਣੇ ਵੀ ਬਹੁਤ ਜ਼ਿਆਦਾ ਛੇਤੀ ਬਣ ਜਾਂਦੀ ਆ। ਕਾਹਲੇ ਬਾਹਲੇ ਨੇ ਆਪਣੇ ਮਾਲਵੇ ਵਾਲੇ। ਇੱਕ ਦੂਜੇ ਨੂੰ ਦੇਖ ਕੇ ਹੀ ਬਸ ਜੀ ਐਂ ਹੁੰਦਾ ਵੀ ਨਿਬੇੜ ਦਈਏ। ਰੱਬ ਦਾ ਤਾਂ ਰੋਜ਼ ਦਾ ਹੀ ਬੁਰਾ ਹਾਲ ਹੋ ਗਿਆ ਗੁਰਸ਼ਰਨ। ਉਹ ਆ ਗਿਆ ਨੇਰੀ ਮੀਂਹ ਚੜ੍ਹ ਕੇ। ਕੋਈ ਨਾ, ਡੈਡੀ ਆਜੂ, ਚੱਕ ਲੂਗਾ।
ਮੀਂਹ ਆ ਗਿਆ।
ਉਹ ਮੀਂਹ ਨਹੀਂ ਆਉਂਦਾ, ਇਹ ਤਾਂ ਗਜਦਾ ਪੁੱਤ, ਪੈਂਦਾ ਕਿਸੇ ਪਾਸੇ।
ਆਪਣੇ ਵੀ ਆ ਗਿਆ, ਇਹਦਾ ਕੀ ਭਰੋਸਾ ਵੀ ਕਦੋਂ ਉਤਰਾ ਲੈ।
ਇੱਥੇ ਨਹੀਂ ਪੈਂਦਾ ਹੈਗਾ।
ਤੂੰ ਚੱਕੋ।
ਲੈ ਤੂੰ ਲੈ ਜਾ ਚੱਕ ਕੇ ਕੱਲਾ ਫਿਰ। ਲੈ ਜਾਏਗਾ? ਤੂੰ ਪੜ੍ਹਾਈ ਕਰ ਦਿੰਦਾ ਅੜਿਆ, ਜਿਹੜਾ ਕੰਮ ਕਰਨ ਲਾਇਆ ਉਹ ਆ।
ਪੜ੍ਹਾਈ ਤਾਂ ਕਰ ਲੈਣਾ, ਹੁਣ ਆਟਾ ਵੀ ਜ਼ਰੂਰੀ ਆ, ਖਾਵਾਂਗੇ ਕੀ ਫਿਰ?
ਰੱਬ ਨੇ ਤਾਂ ਰੋਜ਼ ਹੀ ਸਾਉਣ ਬਣਾਤਾ ਹੁਣ।
ਨਾ ਕੜੀਸ ਕਰੀ। ਫੋਨ ਲਗਾ ਕੇ। ਕੜੀਸ।
ਉਹ ਚੱਕਿਆ ਨਹੀਂ ਜਾਣਾ ਪੁੱਤ, ਆਪਾਂ ਕਿਵੇਂ ਚੱਕ ਲਾਂਗੇ? ਆਟਾ ਹੀ ਆਟਾ ਹੋ ਜੂ ਇਹਨਾਂ ਚੋਂ, ਦਾਣੇ ਵਾਲੇ ਗੱਟੇ ਨੇ ਇਹ। ਕੋਈ ਜੇ ਮੀਂਹ ਆ ਗਿਆ ਆਪਾਂ ਚੱਕ ਦਾਂਗੇ। ਪਾਣੀ ਪਿਆਉਣੀ ਆ ਮੱਝਾਂ ਨੂੰ ਪੁੱਤ।
ਚੱਕਣਾ ਹੀ ਪਊ ਫਿਰ।
ਲਓ ਜੀ, ਆਪਾਂ ਸੰਨੀ ਲਾਤੀ, ਹੁਣ ਪਿਆਉਣੇ ਪਾਣੀ।
ਆਹ ਤਾਂ ਕੋਈ ਗੱਲ ਨਹੀਂ, ਆ ਰਹੀ ਆ। ਉਹਦਾ ਹੁਣ
ਹੁਣ ਆਪਣੇ ਹਰੇਕ ਚਾਰ ਗਿਆ ਮੁੱਕ, ਹੁਣ ਛੰਨੀ ਹੋਈ ਚੱਲ ਪਈ ਮੱਝਾਂ ਨੂੰ। ਕੱਲੀ ਕੱਲੀ ਸੰਨੀ ਤੇ ਹੋ ਗਈਆਂ। ਉਹਦੇ ਗੁਰਸ਼ਰਨ ਪੁੱਠੇ ਪੰਗੇ ਕਰਦਾ। ਲਓ ਜੀ, ਆਪਾਂ ਪਾਣੀ ਪੂਣੀ ਮੱਝਾਂ ਨੂੰ ਪਿਆ ਤਾ ਤੇ ਹੁਣ ਟਾਈਮ ਹੋ ਗਿਆ ਸ਼ਾਮ ਦੇ 5:30 ਵੱਜ ਗਏ ਤੇ ਹੁਣ ਆਪਾਂ ਸੰਨੀ, ਆਹ ਸਬਜ਼ੀ ਨੂੰ ਤੜਕਾ ਲਾਉਣਾ, ਸੰਨੀ ਲਾਉਂਦੇ, ਸਬਜ਼ੀ ਨੂੰ ਲਾਉਣੇ ਆ ਤੜਕਾ। ਤੇ ਅੱਜ ਆਪਾਂ ਬਣਾਵਾਂਗੇ ਜੀ ਕੱਦੂ ਦੀ ਸਬਜ਼ੀ। ਤੇ ਆਪਣੇ ਗੁਆਂਢੀਆਂ ਨੇ ਕੱਦੂ ਦੇਤਾ ਤੇ ਅੱਜ ਆਪਾਂ ਉਹਦੀ ਸਬਜ਼ੀ ਬਣਾਵਾਂਗੇ। ਤੇ ਰੱਬ ਤਾਂ ਪੂਰਾ ਚੜ੍ਹ ਕੇ ਆਇਆ ਸੀ, ਕੇਰਾਂ ਤਾਂ ਐਂ ਲੱਗਦਾ ਸੀ ਵੀ ਬਸ ਪਾ ਜੂ ਮੀਂਹ ਵਾਧੂ ਸਾਰਾ, ਪਰ ਕੇਰਾਂ ਤਾਂ ਟਲ ਗਿਆ ਜੀ। ਥੋੜ੍ਹੇ ਥੋੜ੍ਹੇ ਕਣੀਆਂ ਜਿਹੀਆਂ ਪਾਈ ਜਾਂਦਾ, ਆਪਾਂ ਤੁਹਾਨੂੰ ਦਿਖਾਵਾਂ। ਆਹ ਥੋੜ੍ਹ ਥੋੜ੍ਹੀਆਂ ਜਿਹੀਆਂ ਨੇ, ਮੈਂ ਤੁਹਾਨੂੰ ਦੂਜਾ ਕੈਮਰਾ ਚੇਂਜ ਕਰਕੇ ਦਿਖਾਉਣੀ ਆ। ਤੇ ਉਹੀ ਗੱਲ ਜਿਹੜੀ ਗਜਦੇ ਨੇ ਜੀ, ਵਰਦੇ ਨਹੀਂ ਹੁੰਦੇ ਹੈ ਨਾ, ਸਹੀ ਹੈ ਗੱਲ। ਇੰਨਾ ਜ਼ਿਆਦਾ ਲਸਕਦਾ ਗਜਦਾ ਸੀ, ਗੁਰਸ਼ਰਨ ਆਪਣਾ ਬਹੁਤ ਡਰਦਾ ਗਾ। ਬਸ ਉਹ ਤਾਂ ਕਹਿੰਦਾ ਮੰਮੀ ਮੀਂਹ ਆ ਗਿਆ, ਆ ਗਿਆ, ਐਂ ਬਸ ਕਰੀ ਗਿਆ ਗਾ। ਤੇ ਉਦੋਂ ਅੰਦਰ ਬੈਠਾ ਗਾ ਡਰਦਾ, ਮੀਂਹ ਤੋਂ ਤਾਂ ਬਾਹਲਾ ਜ਼ਿਆਦਾ ਡਰਦਾ, ਬਿਜਲੀ ਤੋਂ ਤਾਂ। ਤੇ ਤੁਹਾਨੂੰ ਦਿਖਾਉਣੇ ਆ ਵੀ ਆਹ ਫਿਰਦਾ ਗਾ। ਤੇ ਤੁਹਾਨੂੰ ਦਿਖਾਉਣੇ ਆ ਵੀ ਕਿੰਨਾ ਕੁ ਮੀਂਹ ਕਣੀਆਂ ਜਿਹੀਆਂ ਪਾਈਆਂ ਨੇ। ਤੇ ਫਿਰ ਆਪਾਂ ਸਬਜ਼ੀ ਨੂੰ ਤੜਕਾ ਲਾਉਣੇ ਆ ਇਸ ਤੋਂ ਬਾਅਦ। ਲਓ ਜੀ, ਇੰਨਾ ਕੁ ਮੀਂਹ ਪਿਆ ਗਾ, ਬਸ ਕਣੀਆਂ ਜਿਹੀਆਂ ਪਾ ਕੇ ਰੱਬ ਕੇਰਾਂ ਤਾਂ ਟਲ ਗਿਆ। ਊਂ ਪਾਈ ਜਾਂਦਾ ਹਜੇ ਥੋੜ੍ਹਾ ਥੋੜ੍ਹਾ ਜਿਹਾ, ਕਿਣਮਣ ਕਾਣੀ ਜੀ ਸਿੱਟੀ ਜਾਂਦਾ ਗਾ।
ਕਿਤੇ ਵੱਧ ਜਾਂਦੀ ਹੈ, ਕਿਤੇ ਘੱਟ ਜਾਂਦੀ ਹੈ।
ਹਾਂ, ਕਦੇ ਬਸ ਵੱਧ ਜਾਂਦੀਆਂ, ਕਦੇ ਘੱਟ ਜਾਂਦੀਆਂ। ਪਹਿਲਾਂ ਮੈਂ ਪਾਥੀਆਂ ਲੈ ਕੇ ਆਈ ਹਾਂ ਦੋ ਬੱਠਲ ਚੱਕ ਕੇ, ਅੰਦਰ ਰੱਖੀਆਂ ਸਾਰੀਆਂ, ਜਿਹੜੀਆਂ ਬਾਹਰੇ ਪਈਆਂ ਸੀ ਪਾਥੀਆਂ ਖਰਾਬ ਹੋ ਗਈਆਂ। ਬੱਠਲ ਕੁ ਲਿਆ ਕੇ ਰੱਖ ਲਿਆ। ਤੇ ਹੁਣ ਸਬਜ਼ੀ ਨੂੰ ਤੜਕਾ ਆਪਾਂ ਲਾਉਣੇ ਆ ਗੈਸ ਤੇ। ਤੇ ਇਸ ਤੋਂ ਬਾਅਦ ਫਿਰ ਧਾਰ ਦਾ ਟਾਈਮ ਹੋ ਪਿਆ, 6 ਵੱਜ ਕੇ 10 ਮਿੰਟ ਹੋ ਗਏ। ਚਲ ਮੈਂ ਛੇਤੀ ਛੇਤੀ ਤੜਕਾ ਲਾ ਦਾਂ, ਇਸ ਤੋਂ ਬਾਅਦ ਫਿਰ ਆਪਾਂ ਹੁਣ ਮੈਂ ਤੜਕਾ ਲਾ ਦਾਂ ਤੇ ਇਸ ਤੋਂ ਬਾਅਦ ਫਿਰ ਧਾਰਾਂ ਦਾ ਟਾਈਮ ਹੋ ਜੂ, ਧਾਰਾਂ ਧੂਰਾਂ ਚੋਵਾਂਗੇ। ਤੇ ਪਤਾ ਨਹੀਂ ਜੀ, 6, 6:30 ਵਜੇ ਤੋਂ ਬਾਅਦ ਬਹੁਤ ਮੋਟਾ ਮੋਟਾ ਮੱਖ ਆ ਜਾਂਦਾ, ਇੰਨਾ ਜ਼ਿਆਦਾ ਔਖਾ ਕਰਦਾ, ਪਸ਼ੂ ਚੋਣੇ ਬਹੁਤ ਔਖੇ ਹੋ ਜਾਂਦੇ ਨੇ, ਬਾਹਲੀਆਂ ਜ਼ਿਆਦਾ ਮੱਖੀਆਂ ਹੁੰਦੀਆਂ ਨੇ, ਮੋਟੀਆਂ ਮੋਟਾ ਮੱਖ ਜਿਹਾ।
ਮੇਰੀ ਛੱਤ ਦੀ।
ਤੇ ਚਲੋ ਜੀ, ਆਪਾਂ ਹੁਣ ਤੜਕਾ ਲਾ ਦਈਏ। ਆਪਾਂ ਬਣਾਵਾਂਗੇ ਜੀ ਕੱਦੂ ਦੀ ਸਬਜ਼ੀ। ਤੇ ਇਹ ਪਿਆਜ਼ ਨੇ, ਆਪਾਂ ਇਹ ਕੱਟ ਲਏ ਤੇ ਮੰਮੀ ਨੇ ਇੱਕ ਕੱਦੂ ਸੀ, ਇਹ ਕੱਟ ਲਿਆ। ਤੇ ਆਪਾਂ ਤਾਂ ਜੀ ਡੰਗਾ ਜਿਹਾ ਲਾ ਲੈਂਦੇ ਹਾਂ। ਹੁਣ ਕੱਦੂ ਹੁੰਦੇ ਨੇ ਥੋੜ੍ਹੇ, ਇਸ ਤੋਂ ਬਾਅਦ ਆਪਾਂ ਜ਼ਿਆਦਾ ਪਿਆਜ਼ ਪਾ ਲਏ। ਅੱਜ ਤਾਂ ਆਪਣੇ ਕੋਲ ਕੱਦੂ ਵੱਡਾ ਸੀ, ਨਹੀਂ ਆਪਣੇ ਕੋਲ ਤਾਂ ਥੋੜ੍ਹੇ ਜਿਹੇ ਕੱਦੂ ਹੁੰਦੇ ਨੇ, ਆਪਾਂ ਉਹਦੇ ਵਿੱਚ ਪਿਆਜ਼ ਪਾ ਲੈਂਦੇ ਹਾਂ। ਪਿਆਜ਼ ਪਾ ਕੇ ਆਪਣਾ ਵਧੀਆ ਟਾਈਮ ਪਾਸ ਹੋ ਜਾਂਦਾ। ਮਗਰੋਂ ਪਾ ਲੈਂਦੇ ਹਾਂ ਦੁੱਧ ਘਰ ਦਾ, ਮੱਝਾਂ ਦਾ। ਉਹਦੇ ਵਿੱਚ ਪਾਣੀ ਪੂਣੀ ਨਾ ਬਾਹਲਾ ਜ਼ਿਆਦਾ ਪਾਇਆ ਹੋਵੇ ਜੀ ਦੁੱਧ 'ਚ, ਫਿਰ ਸਬਜ਼ੀ ਬਹੁਤ ਸਵਾਦ ਬਣਦੀ ਹੈਗੀ। ਉਹਦੇ ਬਾਅਦ ਧਾਰਾਂ ਚੋਵਾਂਗੇ ਸਬਜ਼ੀ ਨੂੰ ਤੜਕਾ ਲਾ ਕੇ। ਆਪਾਂ ਤੜਕਾ ਲਾਵਾਂਗੇ ਜੀ ਸਰੋਂ ਦੇ ਤੇਲ ਦਾ। ਆਪਾਂ ਜ਼ਿਆਦਾਤਰ ਜਿਹੜਾ ਸਰੋਂ ਦਾ ਤੇਲ ਉਹੀ ਯੂਜ਼ ਕਰਦੇ ਆਂਗੇ। ਤੇ ਬਸ ਜ਼ਿਆਦਾ ਤੇਲ ਦਾ ਕੋਈ ਫਾਇਦਾ ਨਹੀਂ ਹੈਗਾ। ਥੋੜ੍ਹਾ ਜਿਹਾ ਪਾਣੀ ਸੀ। ਜੀਰਾ ਦਾ ਆਪਾਂ ਚਮਚਾ ਤਪ ਗਿਆ, ਹੱਥ ਨਹੀਂ ਲੱਗਦਾ। ਜੇ ਆਪਣੇ ਨਾ ਸਬਜ਼ੀ ਨਾ ਜ਼ਿਆਦਾ ਹੋਵੇ, ਆਪਾਂ ਇਕੱਲੇ ਗੰਢਿਆਂ ਨੂੰ ਚੀਰ ਕੇ ਨਾ, ਉਹਦੇ ਵਿੱਚ ਹਰੀਆਂ ਮਿਰਚਾਂ ਪਾ ਕੇ, ਉਹਨਾਂ 'ਚ ਦੁੱਧ ਪਾ ਕੇ ਵੀ ਆਪਾਂ ਵਧੀਆ ਸਬਜ਼ੀ ਬਹੁਤ ਟੇਸਟੀ ਬਣਦੀ ਹੈਗੀ। ਇਸ ਤਰੀਕੇ ਦੇ ਨਾਲ ਵੀ ਆਪਾਂ ਸਬਜ਼ੀ ਬਣਾ ਲੈਂਦੇ ਹੈਗੇ। ਤੇ ਹਰੀਆਂ ਮਿਰਚਾਂ ਤਾਂ ਜੀ ਆਪਣੇ ਲੱਗਣ ਨਹੀਂ ਲੱਗੀਆਂ ਹੈਗੀਆਂ। ਤੇ ਇਹ ਆਪਣੇ ਆਪਾਂ ਬਸ ਦੋ ਚਾਰ ਚੱਪਣ ਕੱਦੂ ਜਿਹੇ ਉਤਰ ਆਉਂਦੇ ਨੇ, ਵਿੱਚ ਦੋ ਚਾਰ ਗੰਢੇ ਪਾ ਕੇ ਹਨਾ, ਤੇ ਵਧੀਆ ਸਬਜ਼ੀ ਬਣੂਗੀ। ਸਵੇਰੇ ਜਾਂ ਚਟਨੀ ਚੁਟਨੀ ਕੁੱਟ ਲਈਦੀ ਹੈ ਜਾਂ ਕੜ੍ਹੀ ਬਣਾ ਲਈਦੀ ਹੈਗੀ। ਆਹ ਟਾਈਮ ਜੇ ਬਸ ਜੀ ਸਬਜ਼ੀਆਂ ਜਿਹੜੀਆਂ ਬਹੁਤ ਘੱਟ ਹੁੰਦੀਆਂ ਨੇ ਹਨਾ, ਨਾ ਤਾਂ ਮੂੰਗੀ ਖਾਣ ਨੂੰ ਦਿਲ ਕਰਦਾ ਇੰਨਾ। ਹੁਣ ਮੂੰਗੀ ਤਾਂ ਆਪਾਂ ਬਣਾ ਲੈਂਦੇ ਹਾਂ, ਬਸ ਉਹ ਵੀ ਥੋੜ੍ਹੀ ਜਿਹੀ ਰਹਿ ਗਈ, ਆਪਣੇ ਘਰ ਦੀ ਮੂੰਗੀ ਸੀ ਜਿਹੜੀ, ਤੇ ਬਹੁਤ ਵਧੀਆ ਬਣਦੀ ਸੀ। ਇਸ ਸਾਲ ਤਾਂ ਬੀਜੀ ਨਹੀਂ ਗਈ, ਨਾ ਤਾਂ ਆਪਾਂ ਤੋਂ ਅਚਾਰ ਪਾਇਆ ਗਿਆ ਹੈਗਾ, ਉੱਧਰਲਾ ਆਪਣਾ ਦੂਰ ਪੈ ਜਾਂਦਾ, ਫਿਰ ਜੀ ਖਰਚਾ ਬਹੁਤ ਜ਼ਿਆਦਾ ਗਲ ਪੈਂਦਾ ਹੈਗਾ। ਤੇ ਨਾ ਹੀ ਆਪਾਂ ਤੋਂ ਅਚਾਰ ਪਾਇਆ ਗਿਆ ਉੱਧਰ ਤਾਂ, ਨਾ ਹੀ ਆਪਾਂ ਤੋਂ ਮੂੰਗੀ ਬੀਜੀ ਗਈ। ਪਿਛਲੇ ਸਾਲ ਤਾਂ ਵਧੀਆ ਆਪਣੀ ਮੂੰਗੀ ਹੋ ਗਈ ਸੀ, 20-25 ਹਜ਼ਾਰ ਦੀ ਮੂੰਗੀ ਵੇਚਤੀ ਸੀ ਆਪਾਂ, ਬਾਕੀ ਘਰੇ ਖਾਣ ਜੋਗਰੀ ਮੂੰਗੀ ਹੋ ਗਈ ਸੀ, ਅਚਾਰ ਪਾ ਲਿਆ ਸੀ। ਤੇ ਇਸ ਸਾਲ ਤਾਂ ਫਿਰ ਆਪਾਂ ਮਿਸ ਹੀ ਕਰਤਾ, ਸਰਦਾਰ ਜੀ ਕਹਿੰਦੇ ਵੀ ਔਖਾ ਵਾ, ਜੇ ਮਹਿੰਗਾ ਪੈਂਦਾ ਉਹਨੂੰ ਆਪਾਂ ਨਾਲ ਜੀ ਫੀਡ ਪਾਈ ਜਾਂਦੇ ਹਾਂ ਪਸ਼ੂ ਨੂੰ, ਨਾਲ ਆਪਣੇ ਅਚਾਰ ਪਈ ਜਾਂਦਾ ਹਨਾ, ਓਨਾ ਦੁੱਗਣਾ ਖਰਚਾ ਪੈਂਦਾ। ਜੇ ਹੁਣ ਆਪਾਂ ਇਕੱਲੇ ਅਚਾਰ ਤੇ ਪਸ਼ੂ ਨੂੰ ਪਾਲੀਏ ਫਿਰ ਤਾਂ ਠੀਕ ਆ, ਜੇ ਨਾਲ ਫੀਡ ਪਾਉਣੇ ਬਹੁਤ ਮਹਿੰਗਾ ਪੈਂਦਾ ਗਾ। ਅਸੀਂ ਫੀਡ ਬਿਨਾਂ ਸਾਰਦੇ ਨਹੀਂ, ਸਾਨੂੰ ਸੰਨੀ ਰਲਾਉਣ ਦਾ ਸੁਭਾਅ ਬਣਿਆ, ਸੰਨੀ ਰਲਾਉਣੀ ਰਲਾਉਣੀ ਆ। ਤੇ ਚਲੋ ਕੱਟੀਆਂ ਕੁੱਟੀਆਂ ਨੂੰ ਵਧੀਆ ਫਾਇਦਾ ਹੋ ਜਾਂਦਾ, ਕਿਉਂ ਕੱਟੀਆਂ ਨੂੰ ਆਏਂ ਜੀ ਆਪਾਂ ਨਾ ਉਹਨਾਂ ਨੂੰ ਇਕੱਲਾ ਅਚਾਰ ਅਚਾਰ ਤੇ ਸਰ ਜਾਂਦਾ, ਉਹਨਾਂ ਦੀ ਗਰੋਥ ਵੀ ਵਧੀਆ ਰਹਿੰਦੀ ਹੈ ਅਚਾਰ ਤੇ। ਚਲੋ ਤੜਕਾ ਦੇਖ ਲਈਏ, ਇਹ ਵੀ ਨਾ ਮੱਚ ਜਾਵੇ। ਲਓ ਸਬਜ਼ੀ ਨੂੰ ਆਪਾਂ ਤੜਕਾ ਲਾਤਾ, ਹੁਣ ਆਪਾਂ ਇਹਨੂੰ ਅੰਦਰ ਰੱਖ ਦਿੰਦੇ ਆਂਗੇ। ਹੁਣ ਹੌਲੀ ਹੌਲੀ ਬਿਜਲੀ ਵਾਲੇ ਚੁੱਲ੍ਹੇ ਤੇ ਬਣੀ ਜਾਊਗੀ, ਇੰਡਕਸ਼ਨ ਤੇ। ਮੇਰਾ ਪੁੱਛਣ ਡੈਡੀ ਆ ਗਿਆ। ਲੈ ਮੰਮੀ ਮਾੜਾ ਜਿਹਾ ਉਹ ਕਰ, ਸੁੱਚੀ ਨਹੀਂ, ਪਾਣੀ ਨਾਲ ਫੇਰ ਤੋਂ ਤੇ ਸਿੱਧਾ ਦੇ ਸੁੱਟ।
ਤਾਂ ਰੱਬ ਟਲ ਜੇ ਗਿਆ ਜੀ। ਹੁਣ ਤਾਂ ਕਣੀਆਂ ਜਿਹੜੀਆਂ ਮਾੜੀਆਂ ਮਾੜੀਆਂ ਪਾਉਂਦਾ ਸੀ, ਉਹ ਵੀ ਹਟ ਗਿਆ। ਤੇ ਚਲੋ ਠੀਕ ਆ ਜੀ, ਤੇ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਮਿਲਾਂਗੇ ਨਿਊ ਜੇ ਬਲੌਗ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ। ਤੇ ਐਂ ਜੁੜੇ ਰਹੋ ਜੀ ਸਾਡੇ ਚੈਨਲ ਦੇ ਨਾਲ, ਪਲੀਜ਼ ਸਪੋਰਟ ਕਰਦੇ ਰਹੋ ਤਾਂ ਕਿ ਆਪਣਾ ਚੈਨਲ ਛੇਤੀ ਛੇਤੀ ਹੈ ਨਾ ਮੋਨੋਟਾਈਜ਼ ਹੋ ਜੇ। ਪਲੀਜ਼ ਤੁਹਾਡੇ ਆਪਾਂ ਸਪੋਰਟ ਦੇ ਨਾਲ ਹੀ ਇੱਥੇ ਤੱਕ ਪਹੁੰਚੇ ਹਾਂ। ਜੇ ਤੁਸੀਂ ਇੱਦਾਂ ਹੀ ਸਪੋਰਟ ਕਰੋਗੇ ਤਾਂ ਆਪਾਂ ਇਸ ਤੋਂ ਅੱਗੇ ਜਿਹੜਾ ਹੋਰ ਪਹੁੰਚ ਸਕਦੇ ਹਾਂ। ਪਲੀਜ਼ ਤੁਹਾਨੂੰ ਹੱਥ ਬੰਨ੍ਹ ਕੇ ਰਿਕਵੈਸਟ ਹੈ, ਜਿਨ੍ਹਾਂ ਨੇ ਵੀ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਬਾਕੀ ਜੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਚੱਲਦੀ ਚੱਲਦੀ ਨੂੰ। ਤੇ ਚਲੋ ਠੀਕ ਆ ਜੀ, ਹੁਣ ਆਪਾਂ ਕਰਦੇ ਹਾਂ ਬਲੌਗ the and. ਮਿਲਾਂਗੇ ਨਿਊ ਜੇ ਬਲੌਗ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ। Thank you.